ਖਾਲਸਾ ਤਿਆਰ ਪਰ ਤਿਆਰ ਆ ਜਦੋਂ ਮਰਜ਼ੀ ਮੈਦਾਨ ਦੇ ਵਿੱਚ ਆ ਜੂ ਹਰਮੰਦਰ ਸਾਹਿਬ ਕਣੀ ਜਿਹੜਾ ਅੱਖ ਚੱਕੂਗਾ ਉਹਦੀ ਅੱਖਾਂ ਕੱਢ ਦਿੱਤੀਆਂ ਜਾਣਗੀਆਂ ਗੁਰੂ ਪਾਤਸ਼ਾਹ ਮਹਾਰਾਜ ਨੇ ਪਹਿਲੇ ਹੀ ਸਮੇਟ ਲੈਣੇ ਨੇ ਅਸੀਂ ਖਾਲਸਾ ਮੰੰਮੀ ਨੂੰ ਕਹਿੰਦੇ ਜੇ ਇਹੋ ਜੇ ਮੂੰਹ ਤੋੜ ਜਵਾਬ ਦੇਵਾਂਗੇ ਤੇ ਸਰਕਾਰ ਉਹਨਾਂ ਦੁਸ਼ਟਾਂ ਨੂੰ ਸਿੱਧੀ ਤੋਂ ਸਿੱਧੀ ਫੜ ਕੇ ਜਿਲਾਂ ਦੇ ਵਿੱਚ ਛੁੱਟੇ ਕਾਨੂੰਨੀ ਕਾਰਵਾਈ ਕਰੇ ਸਾਨੂੰ ਵੀ ਪਤਾ ਲੱਗ ਜਾਵੇ ਕਿਹੜੇ ਦੁਸ਼ਟ ਲੋਕ ਨੇ ਜੋ ਸਾਡੇ ਤਾਰਮਣ ਸਥਾਨਾਂ ਦੇ ਉੱਤੇ ਇਹੋ ਜੇ ਈਮੇਲ ਭੇਜਦੇ ਨੇ ਉਡਾਉਣ ਦੀਆਂ ਤਾਂ ਮੈਂ ਦਿੰਦੇ ਨੇ ਉਹ ਆਪ ਉੱਡ ਜਾਣਗੇ ਤਾਂ ਉਸ ਮਹਾਰਾਜ ਦੇ ਵਿੱਚ ਐਸੀ ਕਿਰਪਾ ਸਤਿਗੁਰੂ ਮਹਾਰਾਜ ਜੀਾਂ ਦੇ ਵਿੱਚ ਜੋ ਵੀ ਇੱਥੇ ਚੜ੍ਹ ਕੇ ਆਇਆ ਜਦੋਂ ਆਪਣੇ ਸਤਿਗੁਰੂ ਮਹਾਰਾਜ ਆਪਣੇ ਸੀਸਰੀਰ ਰੂਪ ਦੇ ਵਿੱਚ ਉਸ ਟਾਈਮ ਵੀ ਪੱਛੀਏ ਨੇ ਦਿੱਲੀ ਤੋਂ ਜਿਹੜੇ ਸੀਗੇ ਬੁਲਾਏ ਸੀਗੇ ਮੁਗਲ ਉਹ ਵੀ ਰਾਤ ਹੀ 사ਦਗੁਰੂ ਮਹਾਰਾਜ ਸਾਹਿਬ ਦੇ ਪਾਤਸ਼ਾਹ ਵੀ ਮੁਗਲ ਸੈਨਾ ਦਿੱਲੀ ਤੋਂ ਚੜ੍ਹ ਕੇ ਆਈਆਂ ਮਹਾਰਾਜ ਕਹਿੰਦੇ ਸਾਡੇ ਤੱਕ ਭਾਈ ਪਹੁੰਚਦੇ ਹੀ ਨਹੀਂ ਪਹਿਲਾਂ ਹੀ ਖਤਮ ਹੋ ਜਾਣਗੇ ਫਿਰ ਉਹ ਪਹਿਲਾਂ ਹੀ ਆਪ ਹੀ ਖਤਮ ਹੋਗੇ ਉਹ ਨਹੀਂ ਵੱਤਦੇ ਜਿਹੜੇ ਗੁਰੂ ਦੇ ਅਸਥਾਨ ਨੂੰ ਢਾਉਣ ਦੀਆਂ ਉਡਾਉਣ ਦੀਆਂ ਗੱਲਾਂ ਕਰਦੇ ਨੇ ਉਹ ਆਪ ਹੀ ਉੱਡ ਜਾਂਦੇ ਨੇ ਇਸ ਦੁਨੀਆ ਤੋਂ ਇਸ ਕਰਕੇ ਅਸੀਂ ਉਹਨਾਂ ਦੁਸ਼ਟਾਂ ਨੂੰ ਕਹਿਣਾ ਚਾਹੁੰਦੇ ਜੇ ਤੁਹਾਡੇ 'ਚ ਹਿੰਮਤ ਆ ਸਾਹਮਣੇ ਆਓ ਸਾਨੂੰ ਦਿਖਾਓ ਆਪਦੇ ਬੁੱਥੇ ਕਿ ਤੋਂ ਸਾਡੇ ਕਹੇ ਜੇ ਦੇਖਤਾ ਲਈਏ ਅਸੀਂ ਕਿ ਕਿ ਤੋਂ ਸਾਡੇ 'ਚ ਕਿੰਨਾਂ ਦਮ ਭਰਤਾ ਦੇ ਬਾਕੀ ਸਰਕਾਰ ਦਾ ਕੰਮ ਆ ਪੰਜੀ ਮੇਲਾ ਆ ਗਿਆ ਉਹਦਾ ਸਰਕਾਰ ਕਹਿੰਦੀ ਵੀ ਸਾਨੂੰ ਤਾਂ ਅਸੀਂ ਬਹੁਤ ਲੰਬੇ ਕਾਨੂੰਨ ਦੇ ਹੱਥ ਨੇ ਉਹ ਕਿੱਧਰ ਗਏ ਤੁਹਾਡੇ ਹੱਥ ਕਿਉਂ ਨਹੀਂ ਫੜਿਆ ਹੁਣ ਤਾਂ ਕੁਝ ਨਹੀਂ ਈਮੇਲ ਭੇਜਣ ਕਿੱਥੋਂ ਜੀ ਆ ਫੋਨ ਵੀਡੀਓ ਤੇ ਕੌਣ ਕਰਦਾ ਉਹਨੂੰ ਫੜੋ ਨਾ ਨੂੰ ਸਖਤ ਸਾਬ ਦੀ ਉਹ ਜੁਕਤਾਂ ਦੇ ਖਾਲਸਾ ਤਿਆਰ ਪਰ ਤਿਆਰ ਆ ਜਦੋਂ ਮਰਜੀ ਮੈਦਾਨ ਦੇ ਵਿੱਚ ਆ ਜੂ ਹਰਮੰਦਰ ਸਾਹਿਬ ਕਹਿੰਦੀ ਜਿਹੜਾ ਅੱਖ ਚੱਕੂਗਾ ਉਹਦੀਆਂ ਅੱਖਾਂ ਕੱਢ ਦਿੱਤੇ ਜਾਣਗੀਆਂ ਗੁਰੂ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਹੀ ਸਮਿਟ ਲੈਣੇ ਨੇ ਅਸੀਂ ਖਾ ਦਾ ਮੰਮੂਨੀ ਬਣ ਜੇ ਇਹੋ ਜੇ ਮੂੰਹ ਤੋੜ ਜਵਾਬ ਦੇਵਾਂਗੇ ਤੇ ਸਰਕਾਰ ਉਹਨਾਂ ਦੁਸ਼ਟਾਂ ਨੂੰ ਸੇਤੀ ਤੋਂ ਫੱッセ ਦੀ ਫੜ ਕੇ ਜਿਲ੍ਹਾਂ ਦੇ ਵਿੱਚ ਛੁੱਟੇ ਕਾਨੂੰਨੀ ਕਾਰਵਾਈ ਕਰੇ ਸਾਨੂੰ ਵੀ ਪਤਾ ਲੱਗ ਗਿਆ ਕਿਹੜੇ ਦੁਸ਼ਟ ਲੋਕ ਨੇ ਜੋ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਇਹੋ ਜੇ ਈਮੇਲ ਭੇਜਦੇ ਨੇ ਉਡਾਉਣ ਦੀਆਂ ਧਮਕੀਆਂ ਦਿੰਦੇ ਨੇ ਉਹ ਆਪ ਹੀ ਉੱਡ ਜਾਣਗੇ ਕਾਨੂੰਗੁਰੂ ਰਾਮਦਾਸ ਮਹਾਰਾ ਪਾਸ਼ਾ ਜੀਆਂ ਦਾ ਉਹ ਪਾਵਨ ਸਥਾਨ ਸ੍ਰੀ ਹਰਮੰਦਰ ਸਾਹਿਬ ਜੋ ਜੁਗੋ ਜੁਗਵਟਾਲਣਾ ਹੈ ਤੇ ਸ੍ਰੀ ਅਕਾਲ ਪੱਖ ਸਾਹਿਬ ਸਿੰਘ ਬਾਸਾ ਮਹਾਰਾਜ ਰਚਨਾ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਲੰਗਰ ਜੋ ਹਰ ਟਾਈਮ ਚਾਹੇ ਉੱਥੇ ਗਰੀਬ ਆਵੇ ਤੇ ਇੱਥੇ ਅਮੀਰ ਆਵੇ ਹਰ ਟਾਈਮ ਉੱਥੇ ਭੋਜਨ ਮਿਲਦਾ ਤੇ ਮਨ ਦੀ ਖਰਾਕ ਭੋਜਨ ਤੇ ਸਰੀਰ ਦੀ ਖਰਾਕ ਭੋਜਨ ਤੇ ਮਨ ਦੀ ਖਰਾਕ ਭੋਜਨ ਉਸੇ 24 ਘੰਟੇ ਕੀਰਤਨ ਹੁੰਦਾ ਰਹਿੰਦਾ ਜੀ ਗੁਰੂ ਆਪ ਸਿਮਰਤਾ ਡਾਡਾ ਸਤਿਗੁਰੂ ਜਿਸ ਦਾ ਸਾਹਿਬ ਡਾਡਾ ਹੋਵੇ ਤੇ ਉਸ ਨੂੰ ਮਾਰ ਨਾ ਸਕੇ ਕੋਈ ਉਹਨੂੰ ਕੋਈ ਦੁਨੀਆ ਤੱਕ ਦਾ ਨਹੀਂ ਮਾਰਨ ਵਾਲਾ ਉਹ ਆਪ ਹੀ ਮਰ ਜਾਣਗੇ ਅਸੀਂ ਖਾਲਸਾ ਪੰਥ ਦੇ ਨਾਲ ਆ ਜਿਵੇਂ ਜਿਵੇਂ ਉੱਥੋਂ ਹੁਕਮ ਹੋਊਗਾ ਅਸੀਂ ਤਿਆਰ ਬਟਿਆਰ ਬੈਠੇ ਆ ਭੁਲਾ ਚੁਕਾਂ ਦੀ ਕੇਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ